ਅੱਜ ਸਭ ਤੋਂ ਪਹਿਲਾਂ ਤਾਂ ਮੈਂ ਲੋਹੜੀ ਦੀਆਂ ਸਭ ਨੂੰ ਲੱਖ ਲੱਖ ਮੁਬਾਰਕਾਂ ਦਿੰਦੀ ਹਾਂ। ਲੋਹੜੀ ਤੇ ਮਕਰ ਸੰਕ੍ਰਾਂਤੀ ਦੀਆਂ ਪੂਰੇ Rajpura ਹਲਕੇ ਨੂੰ ਬਹੁਤ ਬਹੁਤ ਵਧਾਈਆਂ। ਅੱਜ ਅਸੀਂ ਇੱਥੇ ਲੋਹੜੀ ਸਾਰੇ ਸਾਡੇ ਵਰਕਰ, ਸਾਰੀ ਟੀਮ, ਸਾਰੇ ਅਹੁਦੇਦਾਰ, ਅਸੀਂ ਸਾਰਿਆਂ ਨੇ ਮਿਲ ਕੇ ਤਿਉਹਾਰ ਮਨਾਇਆ, ਕਿਉਂਕਿ ਜੋ ਵੀ ਤਿਉਹਾਰ ਹੁੰਦਾ ਉਹ ਖੁਸ਼ੀਆਂ ਲੈ ਕੇ ਆਉਂਦਾ ਅਤੇ ਤਿਉਹਾਰ ਦੀਆਂ ਖੁਸ਼ੀਆਂ ਆਪਣੀ ਟੀਮ ਨਾਲ, ਆਪਣੇ ਪਰਿਵਾਰ ਨਾਲ ਹੀ ਮਨਾਈਆਂ ਜਾਂਦੀਆਂ। ਅੱਜ ਅਸੀਂ ਇਹ ਸਾਰਾ ਪਰਿਵਾਰ ਇਕੱਠੇ ਹੋ ਕੇ ਲੋਹੜੀ ਮਨਾ ਰਹੇ ਹਾਂ ਔਰ Rajpura ਹਲਕੇ ਵਿੱਚ ਵੀ ਲੋਹੜੀ ਬੜੀ ਖੁਸ਼ੀ ਨਾਲ ਮਨਾਈ ਜਾ ਰਹੀ ਹੈ ਔਰ ਪਰਮਾਤਮਾ ਦੀ ਵੀ ਅਸੀਮ ਕਿਰਪਾ ਹੈ ਕਿ ਅੱਜ ਮੌਸਮ ਵਧੀਆ ਹੈ। ਤਾਂ Rajpura ਹਲਕੇ ਨੂੰ ਮੈਂ ਇੱਕੋ ਹੀ ਬੇਨਤੀ ਕਰੂੰਗੀ ਕਿ ਆਉਣ ਵਾਲੇ ਦਿਨਾਂ 'ਚ ਵੀ ਤੇ ਅਸੀਂ ਮਿਲ ਕੇ ਸਾਰੇ ਸਾਡੇ Rajpura ਹਲਕੇ ਨੂੰ ਤਰੱਕੀਆਂ 'ਤੇ ਲਿਜਾਈਏ, ਖੁਸ਼ੀਆਂ ਵੱਲ ਲਿਜਾਈਏ ਔਰ ਆਪਸੀ ਭਾਈਚਾਰਾ ਜਿਹੜਾ ਸਾਡੇ ਰਾਜਪੁਰੇ ਵਿੱਚ ਚੱਲ ਰਿਹਾ ਉਹਨੂੰ ਕਾਇਮ ਰੱਖੀਏ।
ਦੇਸ਼ ਭਰ ਦੀਆਂ ਖਬਰਾਂ ਦਾ ਡੇਲੀ ਡੋਜ਼, DD Bharat.